ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ ਜੀ। ਠੀਕ ਹੈ ਜੀ। ਭੈਣ ਕੋਲ ਹੁੰਦੇ ਅੱਠ ਦਸ ਨਗ, ਕਰਦੇ ਆਪਾਂ ਭੈਣ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂ, ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਵੀਰੇ ਵੀਹ ਦਿਨ ਲਊਗੀ ਸੂਣ ਦੇ।
ਹਾਂਜੀ।
ਸੱਤਰ ਹਜ਼ਾਰ ਰੁਪਏ ਰੇਟ ਇਹਦਾ।
ਸੱਤਰ ਹਜ਼ਾਰ ਰੁਪਏ ਰੇਟ ਹੈ ਜੀ।
ਹਾਂ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ ਕੱਦ ਵੱਡ, ਫੇਸ ਬਿਊਟੀ। ਠੀਕ ਹੈ ਜੀ।
ਦੂਜੀ ਗਾਂ ਵੀਰੇ ਪੱਚੀ ਲੀਟਰ ਦੁੱਧ ਦਿੰਦੀ ਹੈ, ਮਗਰ ਵੱਛੀ ਹੈ।
ਠੀਕ ਹੈ ਜੀ।
ਇਹਦਾ ਵੀ ਸੱਤਰ ਹਜ਼ਾਰ ਹੀ ਹੈ।
ਠੀਕ ਹੈ ਜੀ। ਪੱਚੀ ਲੀਟਰ ਦੁੱਧ, ਲੇਵਾ ਸਾਡੇ ਸਾਹਮਣੇ। ਠੀਕ ਹੈ ਜੀ, ਕੱਦ ਵੱਡ। ਜੀ ਭੈਣ ਜੀ, ਤੀਜੀ ਵੈੜ ਦੀ ਦੱਸੋ ਜਾਣਕਾਰੀ।
ਤੀਜੀ ਵੈੜ ਵੀਰੇ ਇਹ ਡੇਢ ਮਹੀਨੇ ਦੀ ਗੱਭਣ ਹੈ।
ਹਾਂਜੀ।
ਗਿਆਰਾਂ ਲੀਟਰ ਦੁੱਧ ਹੈ, ਬਿਆਲੀ ਹਜ਼ਾਰ ਰੁਪਏ ਰੇਟ ਹੈ।
ਇਹ ਚੈੱਕ ਚਾਹੁੰਦੀ ਹੈ ਜੀ?
ਚੈੱਕ ਬਸ ਦਸਾਂ ਦਿਨਾਂ ਨੂੰ ਆਜੂ।
ਠੀਕ ਹੈ ਜੀ। ਇਹਦਾ ਰੇਟ?
ਬਿਆਲੀ ਹਜ਼ਾਰ ਵੀਰੇ।
ਬਿਆਲੀ ਹਜ਼ਾਰ। ਲੋ ਭਰਾ। ਹਾਂਜੀ ਭੈਣ ਜੀ, ਚਾਰ ਨੰਬਰ ਗਾਂ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਡੇਢ ਮਹੀਨੇ ਤੋਂ ਉੱਪਰ ਗੱਭਣ ਹੋ ਚੱਲੀ।
ਹਾਂਜੀ।
ਦਸ ਲੀਟਰ ਦੁੱਧ ਹੈ ਥੱਲੇ, ਇਹਦਾ ਰੇਟ ਛੱਬੀ ਹਜ਼ਾਰ ਰੁਪਏ।
ਛੱਬੀ ਹਜ਼ਾਰ ਰੁਪਏ। ਠੀਕ ਹੈ ਜੀ। ਹਾਂਜੀ ਭੈਣ ਜੀ, ਇਹਦੀ ਦੱਸੋ ਜਾਣਕਾਰੀ।
ਇਹ ਵੀਰੇ ਮਹੀਨਾ ਕੁ ਹੋਇਆ ਇਹਨੂੰ ਸੂਈ ਨੂੰ।
ਹਾਂਜੀ।
ਪੰਦਰਾਂ ਕਿਲੋ ਦੁੱਧ ਹੈ ਥੱਲੇ।
ਹਾਂਜੀ।
ਇਹਦਾ ਰੇਟ ਬਿਆਲੀ ਹਜ਼ਾਰ ਰੁਪਏ।
ਤੇ ਬੱਚਾ?
ਬੱਚਾ ਮਰ ਗਿਆ ਵੀਰੇ।
ਠੀਕ ਹੈ ਜੀ, ਬਿਆਲੀ ਹਜ਼ਾਰ ਰੁਪਏ ਦਾ।
ਕੁਛ ਨਹੀਂ ਕਹਦੀ ਜਾਂਦਾ, ਜਦੋਂ ਮਰਜ਼ੀ ਚੋ।
ਠੀਕ ਹੈ। ਲੋ ਭਾਈ ਭਰਾਓ, ਚੈੱਕ ਕਰ ਸਕਦੇ ਹੋ ਸਾਰੀਆਂ ਦੇ ਭੈਣ ਜੀ ਨੇ ਰੇਟ ਦੱਸਤੇ। ਭੈਣ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਆ ਭਰਾ ਕਿਸੇ ਅਗਲੀ ਵੀਡੀਓ ਚ। Okay, bye.